ਪਹਿਲੀ ਗੱਲ ਜਿਹੜੀ ਬੇਅਦਬੀ ਹੈ, ਇਹ ਇੱਕ ਸਮਾਜਿਕ ਵਰਤਾਰਾ ਹੈ, ਇਹ ਇੱਕ ਸਿਆਸੀ ਵਰਤਾਰਾ ਹੈ,
ਜੀ
ਇਹ ਕੋਈ ਧਾਰਮਿਕ ਵਰਤਾਰਾ ਨਹੀਂ ਹੈ। ਜਿਵੇਂ ਜਦ ਦੰਗੇ ਹੁੰਦੇ ਨੇ, ਫਸਾਦ ਹੁੰਦੇ ਨੇ, ਉਦੋਂ ਔਰਤ ਜ਼ਿਆਦਾ ਪੀੜਤ ਹੁੰਦੀ ਹੈ।
ਬਿਲਕੁਲ ਬਿਲਕੁਲ।
ਕਿਉਂ? ਕਿਉਂਕਿ ਉਹਨੂੰ ਉਹਦਾ ਰੇਪ ਕਰਦੇ ਨੇ, ਉਹਦੇ ਨਾਲ ਜ਼ਬਰ ਜਨਾਹ ਹੁੰਦਾ।
ਹੂੰ
ਤੁਸੀਂ ਜਿੰਨੇ ਪਾਕਿਸਤਾਨ ਵੇਲੇ ਦੇ ਹੋਏ, ਜਿੰਨੇ ਦਿੱਲੀ 'ਚ ਹੋਏ, ਜਿੰਨੇ ਗੁਜਰਾਤ 'ਚ ਹੋਏ, ਹਾਲਾਂਕਿ ਗੁਜਰਾਤ ਔਰ ਦਿੱਲੀ ਵਾਲੇ ਤੇ ਚੁਰਾਸੀ ਵਾਲੇ ਦੰਗੇ ਨਹੀਂ ਸੀਗੇ, ਉਹ ਤਾਂ ਕਤਲੇਆਮ ਸੀਗਾ ਦੋਨੇ ਪਾਸੇ, ਦੰਗੇ ਤਾਂ ਸੰਤਾਲੀ ਵਾਲੀ ਸੀਗੇ।
ਕੱਟ ਲਿਆ।
ਸੋ ਜਦ ਇਸ ਤਰ੍ਹਾਂ ਦਾ ਹੁੰਦਾ ਹੈ ਵੀ ਚਾਹੇ ਚਾਕੂ ਖਰਬੂਜੇ ਤੇ ਗਿਰੇ, ਚਾਹੇ ਖਰਬੂਜਾ ਚਾਕੂ ਤੇ ਗਿਰੇ, ਕੱਟਿਆ ਤਾਂ ਖਰਬੂਜੇ ਨੇ ਜਾਣਾ।
ਹੂੰ
ਹੁਣ ਜਿਹੜੀ ਇਹ ਸਮੱਸਿਆ ਹੈ ਧਰਮ ਦੀ, ਇਹਦੇ ਵਿੱਚ ਕੀ ਹੋਣਾ ਵੀ ਧਰਮ ਦੇ ਨਾਂ ਤੇ ਉਨਮਾਦ ਪੈਦਾ ਕਰੋ, ਧਰਮ ਦੇ ਨਾਂ ਤੇ ਇੰਨੇ ਬਣਾ ਦਿਓ। ਹੁਣ ਹਿੰਦੂ ਧਰਮ ਵਾਲੇ ਕੀ ਕਰ ਨਹੀਂ ਰਹੇ, ਹਿੰਦੂਵਾਦੀ ਜਿਹੜੇ ਨੇ ਉਹ ਆਪ ਤਾਂ ਜੋ ਮਰਜ਼ੀ ਕਰਨ, ਆ ਕਾਵੜੀਆਂ ਨੇ ਕੀ ਕਰਿਆ, ਆਇਆ ਨਹੀਂ ਅਖਬਾਰਾਂ 'ਚ।
ਹਾਂਜੀ।
ਸੋ ਜਦ ਤੁਸੀਂ ਧਰਮ ਨੂੰ ਇੱਕ ਉਨਮਾਦ ਬਣਾ ਦੋਗੇ, ਧਰਮ ਨੂੰ ਵਿਅਕਤੀਗਤ ਮਾਮਲਾ, ਧਰਮ ਨੂੰ ਸਮਾਜ ਨੂੰ ਸੋਹਣਾ ਬਣਾਉਣ ਵਾਲਾ ਮਾਮਲਾ, ਧਰਮ ਨੂੰ ਬੰਦੇ ਦੀ ਆਤਮਾ ਚੰਗੇ ਪਵਿੱਤਰਤਾ ਕਰਨ ਦਾ ਮਾਮਲਾ, ਨੈਤਿਕਤਾ ਦਾ ਮਾਮਲਾ, ਉਹ ਤੋਂ ਕੱਢ ਕੇ ਉਹਨੂੰ ਸਿਆਸਤ ਦਾ ਮਾਮਲਾ ਬਣਾ ਦੋਗੇ, ਤਾਂ ਉਹ ਹਮੇਸ਼ਾ ਤਲਵਾਰ ਦਾ ਕੰਮ ਕਰੇਗਾ, ਉਹ ਕੱਟੇਗਾ ਤੁਹਾਨੂੰ।
ਹੂੰ
ਤੁਸੀਂ ਤਾਂ ਤਕੜੇ ਹੋ, ਤੁਹਾਡਾ ਸਿਰ ਤਾਂ ਕੱਟੂਗਾ ਇਸ ਰੂਪ 'ਚ ਵੀ ਸ਼ਾਇਦ ਤੁਹਾਨੂੰ ਦੁਬਾਰਾ ਵੋਟ ਨਾ ਮਿਲੇ, ਪਰ ਆਮ ਲੋਕਾਂ ਦਾ ਸਿਰ ਬਹੁਤ ਕੱਟਿਆ ਜਾਂਦਾ।
ਹੂੰ ਹੂੰ
ਇਹ ਸਮੱਸਿਆ ਸਾਡੇ ਮੁਲਕ 'ਚ।
ਹੂੰ
ਅਸੀਂ ਧਰਮ ਨੂੰ ਔਰ ਫੇਰ ਇੱਕ ਘੱਟ ਗਿਣਤੀ ਜਾਂ ਵੱਧ ਗਿਣਤੀ ਜੋ ਵੀ ਹੈ, ਇੱਕ ਫਿਰਕੇ ਨੂੰ ਮਾਰ ਕੇ ਅਸੀਂ ਰਾਜ ਕਰਨ ਗਿੱਝ ਗਏ।
ਹੂੰ
ਸਾਨੂੰ ਪਤਾ ਲੱਗ ਗਿਆ ਵੀ ਜੇ ਚੁਰਾਸੀ 'ਚ ਹੋਇਆ ਸੀ ਤੇ ਫਿਰ ਗੱਦੀ ਨਹੀਂ ਗਈ। ਸਾਨੂੰ ਪਤਾ ਲੱਗ ਗਿਆ ਵੀ ਜੇ ਨੱਬੇ 'ਚ ਬਾਬਰੀ ਮਸਜਿਦ ਢਾਹ ਤੀ ਤੇ ਫਿਰ ਗੱਦੀ ਮਿਲ ਗਈ ਹੌਲੀ ਹੌਲੀ, ਜਿੱਥੇ ਦੋ ਸੀਟਾਂ ਸੀ ਉੱਨੀ ਸੌ ਇਕਿਆਸੀ 'ਚ, ਦੋ,
ਹੂੰ ਜੀ
ਠੀਕ ਹੈ। ਤੇ ਫਿਰ ਸਾਨੂੰ ਪਤਾ ਲੱਗਿਆ ਵੀ ਜੇ ਗੁਜਰਾਤ 'ਚ ਆਪਾਂ ਕਰ ਦਿੱਤਾ ਕਤਲੇਆਮ ਤੇ ਫਿਰ ਲਗਾਤਾਰ ਹੀ ਉੱਥੇ ਰਾਜ ਹੀ ਹੈ ਚੱਲ ਰਿਹਾ ਉਦੋਂ ਦਾ।
ਬਿਲਕੁਲ। ਜੀ
ਫਿਰ ਪਤਾ ਲੱਗ ਗਿਆ ਵੀ ਜੇ ਅਸੀਂ ਸ਼ਹੀਨ ਬਾਗ ਜੇ ਉਹ ਇਹ ਸਾਰਾ ਕੁਝ ਕਰਨਾ ਸ਼ੁਰੂ ਕਰਤਾ, ਲੋਕਾਂ ਤੋਂ ਉਨਮਾਦ ਪੈਦਾ ਕਰਤਾ, ਤੇ ਫਿਰ ਆਪਾਂ ਇੱਥੇ ਰਾਜ ਕਰ ਰਹੇ ਹਾਂ।
ਜੀ ਹੂੰ ਹੂੰ ਹਾਂਜੀ।
ਇਹ ਕੱਪੜਿਆਂ ਤੋਂ ਪਛਾਣੇ ਜਾਂਦੇ ਨੇ, ਤੁਹਾਡਾ ਮੰਗਲ ਸੂਤਰ। ਹੁਣ ਤੁਸੀਂ ਦੱਸੋ, ਇਹ ਕਹਿਣਾ ਕਿ ਤੁਹਾਡਾ ਮੰਗਲ ਸੂਤਰ ਵੇਚ ਦੇਣਗੇ, ਇਹ ਕੀ ਹੈ?
ਹੂੰ
ਧਾਰਮਿਕ ਉਨਮਾਦ ਨਹੀਂ।
ਹੂੰ
ਇਹਨਾਂ ਦਾ ਇਹ ਕਹਿਣਾ ਵੀ ਸਾਡੇ ਤੁਹਾਡੀ ਪੱਗ ਦੀ ਬੇਅਦਬੀ ਕਰਨਗੇ।
ਹੂੰ ਸਹੀ ਹੈ।
ਹੁਣ ਬੇਅਦਬੀ ਪੱਗ ਦੀ ਕਾਹਦਾ, ਜਿਹੜੀ ਇਹਨਾਂ ਨੂੰ ਬਿਲਕੁਲ ਚਿੰਤਾ ਨਹੀਂ ਹੈ। ਬੇਅਦਬੀ ਇਹ ਹੁੰਦੀ ਹੈ ਵੀ ਕੋਈ ਕਹਿੰਦਾ ਮੈਂ ਹੁਣ ਤੇਰੀ ਤੇਰਾ ਤੇਰੀ ਪੱਗ ਲਾਹੂੰਗਾ ਸਿਰ,
ਹੂੰ ਹੂੰ।
ਪਰ ਤੁਸੀਂ ਲੜ ਪਏ ਫਰਜ਼ ਕਰੋ, ਤੁਹਾਡੀ ਪੱਗ ਗਿਰ ਗਈ, ਇਹ ਬੇਅਦਬੀ ਥੋੜ੍ਹਾ, ਇਹ ਤਾਂ ਵੀਹ ਵਾਰੀ ਗਿਰਦਾ ਇੱਦਾਂ ਤਾਂ।
ਹੂੰ।
ਇਹ ਦੋਹਾਂ 'ਚ ਫਰਕ ਹੈ।
ਬਿਲਕੁਲ, ਬਿਲਕੁਲ।
ਉਹੀ ਪੱਗ ਜਿਹੜੀ ਹੈ ਉਹ ਇੱਜ਼ਤ ਦੀ ਨਿਸ਼ਾਨੀ ਵੀ ਹੈ, ਉਹੀ ਪੱਗ ਸਧਾਰਨ ਕੱਪੜਾ ਵੀ ਹੈ।
ਹੂੰ। ਬਿਲਕੁਲ।
ਸੋ ਇਸ ਕਰਕੇ ਇਹ ਜਿਹੜਾ ਬੇਅਦਬੀ ਦਾ ਮਾਮਲਾ ਹੈ, ਇਹ ਬਲਕਿ ਇਹ ਤੋਂ ਖੱਟਿਆ ਖਾਣਾ ਚਾਹੁੰਦੇ ਨੇ। ਇੱਕ ਇਹ ਐਕਟ ਵੀ ਇਸੇ ਵਾਸਤੇ ਲਿਆ ਰਹੇ ਨੇ, ਪਹਿਲਾਂ ਅਕਾਲੀ ਵੀ ਲੈ ਕੇ ਆਏ ਸੀ।
ਹੂੰ। ਹੂੰ।
ਇਹ ਲੈ ਕੇ ਇਸ ਵਾਸਤੇ ਆ ਰਹੇ ਨੇ ਵੀ ਜਿਹਨੂੰ ਜੋ ਤੁਸੀਂ ਕਿਹਾ, ਠੀਕ ਕਿਹਾ ਤੁਸੀਂ ਵੀ ਪੁਲਿਸ ਤਾਂ ਪਹਿਲਾਂ ਹੀ ਬੇਬਾਰੀ ਹੈ, ਜਿਹਨੂੰ ਮਰਜ਼ੀ ਫੜ ਕੇ ਅੰਦਰ ਕਰ ਦੋ ਵੀ ਇਹਨੇ ਬੇਅਦਬੀ ਕਰੀ ਹੈ, ਆਪਦੇ ਬੰਦੇ ਤੋਂ ਸ਼ਿਕਾਇਤ ਕਰਾ ਦਿਓ।
ਹੂੰ। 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 ਬਿਲਕੁਲ।
ਹੁਣ ਆ ਜਿਹੜਾ ਮਾਦੀ 'ਚ ਕੇਸ ਬਣਾਇਆ ਸੀ, ਉਹ ਬੇਅਦਬੀ ਦਾ ਹੀ ਬਣਾਇਆ ਸੀ,
ਬਿਲਕੁਲ। ਹੂੰ, ਬੇਅਦਬੀ ਹੋਈ, ਸਹੀ।
ਝੂਠਾ ਕੇਸ ਬਣਾਇਆ, ਫਿਰ ਜਿੱਥੋਂ ਮਰਜ਼ੀ ਕਹਾ ਦਿਓ, ਉਹ ਜਵਾਬ ਨਹੀਂ ਦੇਣ ਨੂੰ ਤਿਆਰ ਹੋਣ।
ਹੂੰ।
ਸੋ ਤਾਂ ਮੈਂ ਕਹਿਣਾ ਵੀ ਬੇਅਦਬੀ ਦੀ ਕੋਈ ਪਰਿਭਾਸ਼ਾ ਨਹੀਂ ਹੈ।
ਹੂੰ।
ਬੇਅਦਬੀ ਕਿਹਨੂੰ ਕਹਿਣਾ?
ਹੂੰ।
ਇਹ ਬਣਾ ਲੈਣ ਕਾਨੂੰਨ ਜਿਹੜਾ ਜਿਹੜਾ ਤੁਸੀਂ ਕਹਿੰਦੇ ਹੋ ਖਰੜਾ, ਇਹ ਕਿਉਂਕਿ ਬੇਅਦਬੀਆਂ ਦੇ ਉੱਤੇ ਕੱਸ ਪਿਆ ਹੋਇਆ, ਸਰਕਾਰਾਂ ਬਣੀਆਂ ਨੇ ਤੇ ਵਿਗੜੀਆਂ ਨੇ।
ਹੂੰ। ਬਿਲਕੁਲ।
ਨਸ਼ੇ ਔਰ ਬੇਅਦਬੀ ਦੋ ਮਾਮਲਿਆਂ ਤੇ ਕਾਫੀ ਕੁਝ ਹੋਇਆ।
ਹੂੰ।
ਜਾਂ ਹੁਣ ਜਿਹੜੇ ਕਤਲੋ ਗਾਰਤ ਹੋ ਰਹੀ ਹੈ, ਇਹ ਤੀਜਾ ਮਾਮਲਾ ਉੱਭਰਦਾ ਹੈ। ਨਸ਼ੇ ਔਰ ਬੇਅਦਬੀ ਤਾਂ ਬਹੁਤ ਜ਼ਿਆਦਾ ਉੱਭਰਿਆ ਹੋਇਆ ਨਾ, ਕਰਜ਼ਾ ਨਹੀਂ ਉਹਨਾਂ ਉੱਭਰਿਆ ਹੋਇਆ।
ਹੂੰ। ਬਿਲਕੁਲ।
ਹੁਣ ਇਹਨਾਂ ਨੇ ਨਸ਼ਿਆਂ ਦੇ ਉੱਤੇ ਕਹਤਾ ਯੁੱਧ ਨਸ਼ਾ ਵਿਰੁੱਧ, ਤੇ ਕਹਤਾ ਵੀ ਅਸੀਂ ਇੰਨੇ ਵੀਹ ਹਜ਼ਾਰ ਅੰਦਰ ਕਰਤੇ, ਅਸੀਂ ਆਏ ਢਾਹ ਤੇ, ਬੁਲਡੋਜ਼ਰ ਫੇਰੀ ਜਾਂਦੇ ਨੇ।
ਹੂੰ। ਹੂੰ। ਹੂੰ।
ਜਦ ਉਹਨਾਂ ਨੂੰ ਪਬਲਿਕਲੀ ਪੁੱਛਿਆ ਜਾਂਦਾ, ਪਹਿਲਾਂ ਕਹਿੰਦੇ ਨੇ ਅਸੀਂ ਬੁਲਡੋਜ਼ਰ ਨਸ਼ਿਆਂ ਵਾਲਿਆਂ ਤੇ, ਫਿਰ ਪਿੱਛੋਂ ਕਹਿੰਦੇ ਨਹੀਂ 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 ਨਜਾਇਜ਼ ਸਾਰੀਆਂ ਤੇ ਅਸੀਂ ਤਾਂ ਢਾਹ ਢਾਈਆਂ ਨੇ।
ਹੂੰ।
ਉਹਨੂੰ ਪੁੱਛੋ ਨਜਾਇਜ਼ ਤਾਂ ਹੋਰ ਬਥੇਰੀਆਂ ਨੇ, ਉਹ ਵੀ ਢਾਹ ਦਿਓ, ਆਪਦਿਆਂ ਦੀਆਂ ਵੀ ਢਾਹ ਦਿਓ, ਤੁਹਾਡਿਆਂ ਦੀਆਂ ਬਥੇਰੀਆਂ ਨੇ।
ਹੂੰ। ਬਿਲਕੁਲ।
ਸੋ ਇਸ ਕਰਕੇ ਫਿਰ ਉਸੇ 'ਚ ਹੀ ਪੈਸੇ ਬਣਾਉਣੇ ਸ਼ੁਰੂ ਕਰਤੇ। ਆ ਜਲੰਧਰ ਵਾਲਾ ਇਹਨਾਂ ਦਾ ਐਮ ਐਲ ਏ ਫਸਿਆ ਹੀ ਹੈ ਨਾ, ਅਸਿਸਟੈਂਟ ਟਾਊਨ ਪਲੈਨਰ ਨਾਲ ਰਲ ਕੇ।
ਹੂੰ। ਬਿਲਕੁਲ।
ਸੋ ਇਸ ਕਰਕੇ ਜਦ ਤੁਸੀਂ ਇਹੋ ਜਿਹਾ ਕਾਨੂੰਨ ਸ਼ੁਰੂ ਕਰ ਦੋਗੇ ਤਾਂ ਹੁਣ ਮੈਂ ਕਿੱਥੇ ਜਾਂਦਾ ਵੀ ਕਿਵੇਂ ਹੁੰਦਾ ਇਹ ਬੇਅਦਬੀ ਦਾ ਕਾਨੂੰਨ ਲਿਆਂਦਾ।
ਹੂੰ।
ਤੁਸੀਂ ਪਹਿਲਾਂ ਬੇਅਦਬੀ ਆ, ਜਿਵੇਂ ਜਿੰਨਾ ਕੁ ਮੈਂ ਸੁਣ ਰਿਹਾ ਸੀ, ਇਹਦਾ ਮਤਲਬ ਇਹ ਬੇਅਦਬੀਆਂ ਗੁਰੂ ਗ੍ਰੰਥ ਸਾਹਿਬ, ਗੀਤਾ ਦੀ ਕੋਈ ਬੇਅਦਬੀ ਨਹੀਂ, ਹਨੂੰਮਾਨ ਚਾਲੀਸਾ ਕੋਈ ਬੇਅਦਬੀ ਨਹੀਂ, ਕੁਰਾਨ ਦੀ ਕੋਈ ਬੇਅਦਬੀ ਨਹੀਂ, ਅੰਜੀਲ ਦੀ ਕੋਈ ਬੇਅਦਬੀ ਨਹੀਂ, ਬਾਈਬਲ ਦੀ ਕੋਈ ਬੇਅਦਬੀ ਨਹੀਂ।
ਹੂੰ। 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 ਹੂੰ।
ਕਿਹਨੂੰ ਬੇਅਦਬੀ ਕਹੋਗੇ? ਕਿਸੇ ਮੂਰਤੀ ਦੀ ਕੋਈ ਬੇਅਦਬੀ ਨਹੀਂ। ਹੁਣ ਜਿਹੜੀ ਅਸਲੀ ਬੇਅਦਬੀ ਹੈ, ਇਹਨਾਂ ਤੋਂ ਲੈ ਲਓ, ਦੂਜਿਆਂ ਤੋਂ ਲੈ ਲਓ, ਜਿਹੜੇ ਸਰੋਵਰ ਨੇ ਉਹ ਪਵਿੱਤਰ ਨੇ, ਉਹਨਾਂ ਨੂੰ ਗੰਧਲਾ ਨਹੀਂ ਕਰਨਾ।
ਬਿਲਕੁਲ। ਹੂੰ।
ਉਹ ਕਿੰਨੇ ਲੋਕ ਉੱਥੇ ਮੱਛੀ ਨੂੰ ਆਟਾ ਪਾ, ਇਹ ਕਰ ਉਹ ਕਰ, ਉਹ ਗੰਧਲਾ ਕਰਦੇ ਨੇ ਨਾ ਸਰੋਵਰ ਨੂੰ।
ਹੂੰ। ਹੂੰ।
ਉਹ ਬੇਅਦਬੀ ਹੈ, ਹੋਰ ਕੀ ਹੈ? ਪਵਿੱਤਰ ਜਲ ਨੂੰ ਹੈ ਇਹ ਕਰਨਾ, ਇਹ ਬੇਅਦਬੀ ਹੈ।
ਹੂੰ। ਹੂੰ।
ਪਵਨ ਗੁਰੂ ਪਾਣੀ ਪਿਤਾ, ਜੇ ਪਾਣੀ ਪਿਤਾ ਹੈ, ਜਲ ਬਿਨ ਸਾਖ ਕਮਲਾਵਤੀ ਉਪਜੇ ਨਾਹੀ ਦਾਮ।
ਬਿਲਕੁਲ।
ਸੋ ਇਸ ਕਰਕੇ ਉਹ ਨਹੀਂ ਆ ਗੰਗਾ ਨੂੰ, ਭਾਖੜਾ ਨੂੰ, ਸਤਲੁਜ ਨੂੰ, ਇਹਨਾਂ ਤੋਂ ਗੰਧਲਾ ਕਰੀ ਜਾ ਰਹੇ ਨੇ, ਉਹ ਬੇਅਦਬੀ ਨਹੀਂ ਮੰਨਦੇ।
ਹੂੰ।
ਜੇ ਕੋਈ ਮੈਨੂੰ ਪੁੱਛੇ ਵੀ ਜਿਹੜੀ ਗੰਗਾ ਨੂੰ ਅਸੀਂ ਕਹਿੰਦੇ ਹਾਂ, ਯਮੁਨਾ ਨੂੰ ਕਹਿੰਦੇ ਹਾਂ, ਠੀਕ ਹੈ, ਜੇ ਗੰਗਾ ਦੇ ਪਾਣੀ 'ਚ ਸੀਵਰੇਜ ਪਾਇਆ ਜਾਂਦਾ ਹੈ, ਇਦੋਂ ਵੱਡੀ ਬੇਅਦਬੀ ਕੀ ਹੋਊਗੀ?
ਹੂੰ।
ਉਹ ਤੁਹਾਡੇ ਘਾਟ ਤੇ ਜਾ ਰਿਹਾ। ਸੋ ਇਹ ਬੇਅਦਬੀ ਦਾ ਪ੍ਰਭਾਵ ਕਿਹਨੂੰ ਕਹਿਣਾ? ਫਿਰ ਇੱਕ ਸੁਭਾਇਕ ਗਲਤੀ ਹੋ ਗਈ, ਇੱਕ ਨਾ ਕੱਲ੍ਹ ਹੀ ਇੱਕ ਉਦਾਹਰਨ ਦਿੰਦਾ ਮੈਂ ਤੁਹਾਨੂੰ ਬੇਅਦਬੀ ਦਾ।
ਹੂੰ। ਜੀ।
ਇੱਕ ਬੜੀ ਸਿੰਘਣੀ, ਉਹਨੇ ਤਾਂ ਪੂਰਾ ਜੂੜਾ ਜਾੜਾ ਕਰਿਆ ਹੋਇਆ, ਗਾਤਰਾ ਪਾਇਆ ਹੋਇਆ, ਜੂੜਾ ਵੀ ਕਰਿਆ ਹੋਇਆ।
ਹੂੰ।
ਗਾਤਰਾ ਚਲੋ ਬਹੁਤ ਸਿੰਘਣੀਆਂ ਪਾਉਂਦੀਆਂ ਨੇ, ਪਰ ਜਿਹੜੇ ਜੂੜਾ ਕਰਕੇ ਰੱਖਦੀਆਂ ਉਹ ਘੱਟ ਨੇ ਗਿਣਤੀ 'ਚ।
ਹੂੰ। ਹੂੰ।
ਸਧਾਰਨ ਚੁੰਨੀ ਨੇ, ਉਹ ਸਾਫਾ ਬੰਨ੍ਹਦੀਆਂ ਨੇ ਇਹ।
ਜੀ। ਹੂੰ।
ਤੇ ਉਹ ਬੈਗ ਚੁੱਕ ਕੇ ਜਾਣਾ ਸੀ ਕਿਤੇ, ਉਹਦੇ ਵਿੱਚ ਗੁਟਕਾ ਪਾਇਆ ਹੋਇਆ ਸੀ। ਮੈਂ ਉੱਥੇ ਬੈਠਾ ਸੀ, ਮੈਂ ਬੀਬਾ ਹੁਣ ਕਿਹਨੂੰ ਅਦਬ ਬੇਅਦਬੀ ਕਹੋਗੇ?
ਹੂੰ।
ਉੱਥੇ ਇੱਕ ਹੋਰ ਬੀਬੀ ਬੈਠੀ ਮੇਰੇ ਨਾਲ ਚਰਚਾ ਕਰ ਰਹੀ ਸੀ ਬੇਅਦਬੀ।
ਹੂੰ।
ਮੈਂ ਦੱਸੋ ਕਿਹਨੂੰ ਕਹੋਗੇ ਬੇਅਦਬੀ?
ਹੂੰ, ਸਹੀ ਗੱਲ ਹੈ।
ਫਿਰ ਆ ਮੋਬਾਈਲ ਹੈ, ਤੁਸੀਂ ਕਾਨੂੰਨ ਤਾਂ ਬਣਾਤਾ, ਆ ਮੋਬਾਈਲ ਤਾਂ ਸਾਰਾ ਗੁਰੂ ਗ੍ਰੰਥ ਸਾਹਿਬ ਆ ਜਾਂਦਾ, ਹੁਣ ਹੀ ਖੋਲ ਲੈਂਦੇ ਆਪਾਂ।
ਹੂੰ।
ਫਿਰ ਇਹ ਥੱਲੇ ਗਿਰ ਗਿਆ, ਇਹ ਜੇਬ 'ਚ ਪਾਇਆ ਹੋਇਆ, ਫਿਰ ਉਹ ਗੁਰਬਾਣੀ ਵੀ ਜੇਬ 'ਚ ਹੀ ਹੈ ਨਾ, ਫਿਰ ਇਹ ਬੇਅਦਬੀ।
ਬਿਲਕੁਲ ਸਹੀ ਗੱਲ ਹੈ। ਹੂੰ। ਬਿਲਕੁਲ ਸਹੀ ਗੱਲ ਹੈ।
ਤੁਸੀਂ ਗੁਟਕਾ ਪਾ ਲਿਆ ਜੇਬ 'ਚ, ਜਾਂ ਲਿਖ ਕੇ ਕੋਈ ਸ਼ਲੋਕ ਪਾ ਲਿਆ ਜੇਬ 'ਚ, ਜਾਂ ਮੋਬਾਈਲ ਪਾ ਲਿਆ,
ਹੂੰ। ਹੂੰ।
ਕੋਈ ਦੱਸੇ ਫਿਰ ਇਸ ਤੋਂ ਅੱਗੇ ਇਹ ਬੇਅਦਬੀ ਦਾ ਮਾਮਲਾ ਲਿਆਂਦਾ ਕਿਉਂ ਜਾ ਰਿਹਾ ਹੈ?
ਹੂੰ।
ਪਹਿਲਾਂ ਇਹਨੂੰ ਸਮਝੋ। ਗੁਰਬਾਣੀ ਇੰਨਾ ਹੈ ਬਾਣੀ, ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਤਾਰੇ।
ਹੂੰ। ਹੂੰ।
ਬਹੁਤ ਕੁਛ ਆ ਉਹਦੇ ਚ, ਖਜ਼ਾਨਾ ਹੈ। ਉਹ ਬੱਚਿਆਂ ਨੂੰ ਕਿਤਾਬਾਂ 'ਚ ਪੜ੍ਹਾਇਆ ਜਾਂਦਾ ਸੀ ਕਈ ਵਾਰੀ।
ਹੂੰ। ਜੀ।
ਮੈਨੂੰ ਯਾਦ ਹੈ ਸਾਨੂੰ ਹੁੰਦਾ ਹਰਨੀ ਹੋਵਾਂ ਬਣ ਵਸਾਂ,
ਹੂੰ।
ਫਿਰ ਕਬੀਰ ਸਾਹਿਬ ਦੇ ਸ਼ਲੋਕ, ਫਰੀਦ ਦੇ ਸ਼ਲੋਕ ਅਸੀਂ ਪੜ੍ਹਦੇ ਸੀ।
ਹਾਂ। ਹੂੰ।
ਸਾਹਿਤ ਵਾਲੀ ਨਾਂ ਦੀ ਕਿਤਾਬ ਸੀ ਸਾਡੀ ਨੌਵੀਂ ਦਸਵੀਂ 'ਚ।
ਹੂੰ।
ਹੁਣ ਉਹ ਜਿਹੜਾ ਹੈ ਉਹ ਕਿਤਾਬ ਤਾਂ ਬੱਚਾ ਝੋਲੀ 'ਚ ਹੀ ਲੈ ਕੇ ਜਾਊ, ਕਿਤਾਬ ਤਾਂ ਰੱਦੀ 'ਚ ਵੀ ਵੇਚ ਦੂ, ਉਹਦੇ 'ਚ ਕੋਈ ਪਕੌੜੇ ਕਾ ਕੇ ਪਾ ਕੇ ਵੀ ਖਾ ਜੂ। ਮਤਲਬ ਜੇ ਤੁਸੀਂ ਇਹਨੂੰ ਅਦਬ ਬ- ਬੇਅਦਬੀ 'ਚ ਲਿਆਂਦਾ, ਇਹਦਾ ਮਤਲਬ ਤੁਸੀਂ ਬੱਚਿਆਂ ਜੋ ਉਹ ਜਿਹੜਾ ਵੀ ਕਿਤਾਬਾਂ 'ਚ ਨਹੀਂ, ਫਿਰ ਗੁਰਬਾਣੀ ਔਰ ਲੋਕ ਲਿਖਣੋਂ ਹਟ ਜਾਂਦੇ ਨੇ ਡਰਦੇ।
ਬਿਲਕੁਲ। ਬਿਲਕੁਲ।
ਇਸ ਗੱਲ ਤੇ ਜ਼ੋਰ ਦੇਣ ਦੀ ਬਜਾਏ ਵੀ ਸ਼ੁੱਧ ਲਿਖੋ, ਉਹਦੇ ਅਰਥ ਸਹੀ ਕਰੋ, ਇਹ ਤੇ ਨਹੀਂ ਚੱਲ ਦੇਣਾ ਨਾ ਨਾ ਇਹ ਪ- ਸੋ ਜਿਹੜਾ ਅਸਲੀ ਗੱਲ ਦੀ ਬਜਾਏ ਤੁਸੀਂ ਕਰਮ ਕਾਂਡ 'ਚ ਪੈ ਗਏ।
ਹੂੰ। ਹੂੰ।
ਅਸੀਂ ਕਹਿੰਦਾ ਨਹਾਉਣਾ, ਨਹਾਉਣਾ ਤਾਂ ਇਸ ਵਾਸਤੇ ਸਫਾਈ ਕਰਨੀ ਹੈ ਸਰੀਰ ਦੀ।
ਹੂੰ।
ਜੇ ਤੁਸੀਂ ਫੈਸਲਾ ਕਰ ਲਿਆ ਵੀ ਜੇ ਪਾਣੀ ਸਰੀਰ ਤੇ ਪਾ ਲਿਆ, ਚਾਹੇ ਜਮਾਂ ਹੀ ਮੈਲ ਉੱਦਾਂ ਹੀ ਲੱਗੀ ਰਹੇ, ਤੇ ਫਿਰ ਹੋ ਗਿਆ।
ਹੂੰ।
ਇਹੋ ਜਿਹੇ ਕੰਮ ਵਾਸਤੇ ਬਾਬੇ ਨੇ ਕਿਹਾ,
ਹੂੰ। ਹੂੰ।
ਕਹਿੰਦਾ ਚਿੱਟੇ ਜਿਨ ਕੇ ਕੱਪੜੇ ਮੈਲੇ ਚਿੱਤ ਕਠੋਰ ਜਿਉ, ਬਾਹਰੋਂ ਧੋਤੀ ਤੁੰਮੜੀ।
ਹੂੰ।
ਜੇ ਬਾਹਰੋਂ ਤੁੰਮੜੀ ਧੋਣੀ, ਅੰਦਰੋਂ ਵਿਸ ਨਹੀਂ ਨਿਕਲਦਾ, ਇੱਥੇ ਤਾਂ ਬਾਹਰੋਂ ਵੀ ਮੈਲ ਲੱਗੀ ਰਹਿੰਦੀ ਹੈ।
ਹੂੰ।
ਸੋ ਇਸ ਕਰਕੇ ਆਪਾਂ ਗੱਲ ਸਮਝੀਏ, ਬੇਅਦਬੀ ਦਾ ਮਤਲਬ ਕੀ ਹੈ?
ਹੂੰ।
ਉਹ ਤਾਂ ਇਹਨਾਂ ਨੂੰ ਹੈ ਨਹੀਂ, ਇਹ ਤਾਂ ਇਹ ਤਾਂ ਮੂਰਤੀ ਪੂਜਾ ਦੀ ਬੇਅਦਬੀ ਕਰਦੇ ਨੇ। ਅਸਲ 'ਚ ਮੂਰਤੀ ਪੂਜਾ ਹੈ।
ਹੂੰ।
ਕਿਵੇਂ? ਗੁਰੂ ਗ੍ਰੰਥ ਸਾਹਿਬ ਨੂੰ ਇਹਨਾਂ ਨੇ ਮੂਰਤੀ ਬਣਾ ਰਹੇ ਨੇ, ਕਹਿਣ ਨਾਮ ਕਹਿਣ। ਗੁਰੂ ਗ੍ਰੰਥ ਸਾਹਿਬ ਸ਼ਬਦ ਗੁਰੂ ਹੈ।
ਪਰ ਅਸੀਂ ਤਾਂ ਕਦੇ ਅਸੀਂ ਤਾਂ ਬੀੜ ਕਹਿੰਦੇ ਸੀ, ਅਸੀਂ ਤਾਂ ਇਹ ਪੰਨਾ ਕਹਿੰਦੇ ਸੀ, ਇਹਨਾਂ ਨੇ ਹੁਣ ਅੰਗ ਬਣਾਤਾ। ਕਹਿੰਦੇ ਨਹੀਂ ਨਹੀਂ, ਤੇਰਾ ਅੰਗ ਨਹੀਂ, ਇਹ ਤਾਂ ਜਿਉਂਦੀ ਜਾਗਦਾ ਸਰੂਪ ਹੈ। ਜੇ ਗੁਰੂ ਗ੍ਰੰਥ ਸਾਹਿਬ ਉਹ ਕਹਿੰਦੇ ਨੇ ਵੀ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਫਿਰ ਜੇ ਜੋਤ ਸਰੂਪ ਹੈ ਉਹ ਤਾਂ ਸਾਰੇ ਜੋਤ ਸਰੂਪ ਨੇ। ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਨਹੀਂ ਮੰਨਦੇ ਉਹ ਵੀ ਜੋਤ ਸਰੂਪ ਨੇ, ਜਾਂ ਕਹਿਣ ਵੀ ਉਹ ਜੋਤ ਸਰੂਪ ਨਹੀਂ ਹੈਗੇ।
ਹੂੰ।
ਜਾਤਕ ਗਰਬ ਨਾ ਕਰਿਓ ਕੋਈ ਬ੍ਰਹਮ ਬਿੰਦੇ ਸੋ ਬ੍ਰਾਹਮਣ ਹੋਈਏ ਕਿਉਂ ਕਿਹਾ ਫਿਰ? ਲੋਕੀ ਅਰਸਾ ਤੀਰਥ ਨਾਈ ਕੌੜਾ ਪੰਤਉ ਨਾ ਜਾਈ, ਇਹ ਕਿਉਂ ਕਿਹਾ?
ਬਿਲਕੁਲ।
ਸੋ ਇਸ ਕਰਕੇ ਆਪਾਂ ਸਮਝੀਏ ਵੀ ਬੇਅਦਬੀ ਕੀ ਹੈ।
ਹੂੰ।
ਇਹ ਇਹਨਾਂ ਨੂੰ ਡੈਫੀਨੇਸ਼ਨ ਆਣੀ ਨਹੀਂ।
ਹੂੰ।
ਇਹਨਾਂ ਨੇ ਲੋਕਾਂ ਨੂੰ ਲੜਾਉਣ ਵਾਸਤੇ ਕਿ ਜਿਹਨੂੰ ਜੋ ਤੁਸੀਂ ਕਿਹਾ ਸਹੀ ਕਿਹਾ, ਜਿਹਨੂੰ ਮਰਜ਼ੀ ਫੜ ਕੇ ਅੰਦਰ ਕਰ ਦਿਓ, ਜਿਹਦੇ ਮਰਜ਼ੀ ਕੇਸ ਰਜਿਸਟਰ ਕਰਵਾ ਦਿਓ, ਇਹ ਫਲਾਣੀ ਧਾਰਾ ਲਾਤੀ ਜੀ ਤੁਹਾਡੇ ਤੇ।
ਬਿਲਕੁਲ। ਹੂੰ। ਹੂੰ। ਹੂੰ।
ਇੱਕ ਤਾਂ ਇਹ ਹੈ। ਦੂਜਾ ਇਹ ਹੈ ਵੀ ਜੇ ਕਿਤੇ ਲੋਕਾਂ 'ਚ ਗ- ਦੋ ਧੜਿਆਂ 'ਚ ਲੜਾਈ ਕਰਾਉਣੀ ਹੈ, ਦੋ ਫਿਰਕਿਆਂ 'ਚ,
ਆਪਾਂ ਹੂੰ।
ਇੱਕ ਪਾਸੇ ਸਿਗਰਟਾਂ ਬੀੜੀਆਂ ਸੁੱਟ ਦਿਓ ਕਿਸੇ ਗੁਰਦੁਆਰੇ 'ਚ, ਜਾਂ ਕੋਈ ਗੁਟਕਾ ਪਾੜ ਕੇ ਸੁੱਟ ਦਿਓ,
ਹੂੰ। ਹੂੰ।
ਦੂਜੇ ਪਾਸੇ ਤੁਸੀਂ ਕੋਈ ਸੂਰ ਦੀ ਪੂਛ ਸੁੱਟ ਦਿਓ, ਤੀਜੇ ਪਾਸੇ ਕੋਈ ਗਾਂ ਦੀ ਪੂਛ ਸੁੱਟ ਦਿਓ, ਬਸ ਹੋ ਗਿਆ ਲੜਾਈ।
ਹੂੰ।
ਆ ਕਾਲੀ ਦੇਵੀ ਦੇ ਮੰਦਿਰ 'ਚ ਇਹੀ ਝਗੜਾ ਕਰਦੇ ਸੀ ਦੋਨੇ ਗਰੁੱਪ।
ਬਿਲਕੁਲ।
ਸੋ ਇਸ ਕਰਕੇ ਇਹਨਾਂ ਦੇ ਤਾਂ ਪੌ ਬਾਰਾਂ ਨੇ ਵੀ ਇੱਕ ਤਾਂ ਪਹਿਲਾਂ ਇਹਨਾਂ ਦੀ ਲੜਾਈ ਕਰਾ ਦਿਓ ਬੇਅਦਬੀ ਦੇ ਨਾਂ ਤੇ, ਇੱਕ ਜੇ ਬੇਅਦਬੀ ਨਹੀਂ ਵੀ ਜਿਹਨੂੰ ਮਰਜ਼ੀ ਕਹਿ ਕੇ ਵੀ ਬੇਅਦਬੀ ਹੋ ਗਈ, ਜੇ ਇਹਨੇ ਐਂ ਕਹਿ ਤਾ ਇਸ ਕਰਕੇ ਮੇਰੀ ਬੇਅਦਬੀ ਹੋ ਗਈ, ਉਹਨੂੰ ਫੜ ਕੇ ਅੰਦਰ ਕਰ ਦਿਓ।
ਹੂੰ। ਹੂੰ। ਹੂੰ।
ਆ ਹੁਣ ਮੈਂ ਇੱਥੇ ਸ਼ਲੋਕ ਬੋਲੇ ਨੇ, ਇਹਨਾਂ ਦਾ ਕਾਨੂੰਨ ਤੇ ਕਹਿੰਦੇ ਜੀ ਇਹਨੇ ਨੰਗੇ ਸਿਰ ਬੋਲੇ ਨੇ, ਇਹਨੂੰ ਅੰਦਰ ਕਰੋ,
ਹੂੰ। ਹੂੰ। ਕਹਿਣਗੇ ਹੂੰ।
ਠੀਕ ਹੈ ਨਾ। ਸੋ ਮੈਂ ਇਹ ਜਿਹੇ ਸਵਾਲ ਕਰੇ ਨੇ, ਸ਼ਾਇਦ ਮੈਂ ਤੁਹਾਨੂੰ ਦੱਸਿਆ ਵੀ ਸੀ ਇੱਕ ਵਾਰੀ ਇੱਕ ਅਮਰੀਕਾ ਵਾਲਿਆਂ ਨੇ ਮੇਰਾ ਰੱਖਿਆ ਗੁਰਬਾਣੀ ਦੇ ਉੱਤੇ।
ਹੂੰ।
ਚਲੋ ਉਹਨਾਂ ਨੇ ਪਹਿਲਾਂ ਸ਼ਬਦ ਪੜ੍ਹਿਆ, ਉਹ ਤਾਂ ਸ਼ਬਦ ਦੋ ਘੰਟੇ ਦਾ ਸੀ ਔਰ ਉਹਦੇ ਪਹਿਲੇ ਵਾਰੀ ਉਹਨਾਂ ਕੋਲ ਅਠੱਤਰ ਬੰਦੇ ਆਏ, ਨਹੀਂ ਪੰਜ ਸੱਤ ਦਸ ਆਉਂਦੇ ਹੁੰਦੇ।
ਹੂੰ। ਹੂੰ। ਹੂੰ।
ਤੇ ਉਹ ਸ਼ਬਦ ਪੜ੍ਹਿਆ, ਉਦੋਂ ਮੈਂ ਸਿਰ ਢੱਕ ਲਿਆ।
ਹੂੰ।
ਚਲੋ ਉਸ ਤੋਂ ਬਾਅਦ ਦਰਗਾਹ ਆਨਲਾਈਨ ਸੀਗਾ, ਤੇ ਜਦ ਮੈਂ ਗੱਲ ਕਰਨੀ ਸ਼ੁਰੂ ਕਰੀ, ਇੱਕ ਬੰਦੇ ਨੇ ਪਟਕਾ ਜਿਹੜਾ ਬੰਨਿਆ ਉਹ ਬਿਲਕੁਲ ਟੋਪੀ ਦੀ ਤਰ੍ਹਾਂ ਬੰਨਿਆ ਹੋਇਆ, ਪਟਕਾ ਨਹੀਂ ਸੀ ਉਹ, ਪਟਕੇ ਰੋਜ਼ ਹੀ ਬੰਨ੍ਹਦੇ ਲੋਕ, ਉਹਨੇ ਟੋਪੀ ਤਰ੍ਹਾਂ ਬੰਨਿਆ ਹੋਇਆ।
ਜੀ। ਹੂੰ। ਹੂੰ। ਹੂੰ।
ਬਾਅਦ ਚ ਬੋਲਦਾ ਬੋਲਦਾ ਵੀ ਅੰਗਰੇਜ਼ੀ ਸੀ। ਮੈਨੂੰ ਕਹਿੰਦਾ ਤੁਸੀਂ ਨਾ ਗੁਰਬਾਣੀ ਦੀਆਂ ਤੁਕਾਂ ਬੋਲੋਗੇ, ਜੇ ਸਿਰ ਢੱਕ ਲਓ ਤਾਂ ਜ਼ਿਆਦਾ ਚੰਗਾ ਹੈ। ਇਹ ਤਾਂ ਨਹੀਂ ਕਿਹਾ ਮਤਲਬ ਥੋੜਾ।
ਹੂੰ।
ਮੈਂ ਕਿਹਾ ਸਿਰ ਤਾਂ ਮੈਂ ਢੱਕ ਲੂੰਗਾ, ਫਿਰ ਕੱਲ੍ਹ ਨੂੰ ਤੁਸੀਂ ਕਹੋਗੇ ਦਾੜੀ ਮੁੱਛਾਂ ਲਿਆ,
ਹੂੰ।
ਉਹ ਕਿੱਥੋਂ ਲਿਆਊਂ ਮੈਂ? ਉਹ ਦੇਖੇ, ਮੈਂ ਕਿਹਾ ਹੁਣ ਮੈਂ ਗੁਰਬਾਣੀ ਦਾ ਇੱਕ ਵੀ ਸ਼ਲੋਕ ਨਹੀਂ ਪੜ੍ਹਨਾ, ਨਹੀਂ ਬੋਲੇ ਮੈਂ।
ਹੂੰ।
ਪਰ ਉਹ ਜੇ ਤੁਸੀਂ ਸ਼ਲੋਕ ਦ੍ਰਿਸ਼ਟਾਂਤ ਦੇ ਤੌਰ ਤੇ ਨਹੀਂ ਬੋਲਦੇ, ਉਹ ਗੱਲ ਉਨੀ ਨਹੀਂ ਕਾਟ ਕਰਦੀ ਜਿੰਨੀ ਗੁਰਬਾਣੀ ਦਾ ਸ਼ਬਦ ਬੋਲ ਕੇ ਕਾਟ ਕਰਦੀ ਹੈ ਗੁਰਬਾਣੀ, ਉਹਨਾਂ ਇਕੱਲੇ ਭਾਸ਼ਣ 'ਚ ਨਹੀਂ ਕਰਦੀ, ਭਾਵੇਂ ਤੁਸੀਂ ਉਹੀ ਗੱਲ ਕਹੀ ਹੋਵੇ।
ਬਿਲਕੁਲ ਜੀ। ਹੂੰ। ਹੂੰ।
ਠੀਕ ਹੋ ਗਿਆ।
ਬਿਲਕੁਲ ਬਿਲਕੁਲ।
ਸੋ ਇਸ ਕਰਕੇ ਉਹ ਫਿਰ ਸਾਰਿਆਂ ਨੇ ਬੜਾ ਮਹਿਸੂਸ ਕਰਿਆ ਕਿ ਜੀ ਅਸੀਂ ਤਾਂ ਉਹਨੂੰ ਸਵਾਲ ਹੀ ਨਹੀਂ। ਮੈਂ ਕਿਹਾ ਨਹੀਂ, ਇਹਨੂੰ ਕਰਨ ਦੋ ਸਵਾਲ।
ਹੂੰ।
ਕਈ ਬੰਦੇ ਐਸੇ ਹੁੰਦੇ ਨੇ ਜਿਹੜੇ ਬੰਦੇ, ਅੱਛਾ ਕਿਉਂ ਮੈਂ ਕਰਿਆ, ਜੇ ਉਹਨਾਂ ਚੋਂ ਜਿਹੜਾ ਕੰਡਕਟਰ ਉਹ ਕਹਿੰਦਾ ਜੀ ਡਾਕਟਰ ਸਾਹਿਬ ਕੋਈ ਲੋੜ ਨਹੀਂ ਤੁਹਾਨੂੰ ਸਿਰ ਢੱਕਣ ਦੀ, ਇਹ ਕਹੀ ਜਾਂਚ ਹੈ, ਉਹ ਬੋਲੇ ਨਹੀਂ ਪਹਿਲਾਂ, ਪਿੱਛੋਂ ਅਫਸੋਸ ਜਿਹਾ ਜ਼ਾਹਰ ਕਰੀ ਜਾਣ।
ਹੂੰ। ਹੂੰ।
ਮੈਂ ਹੁਣ ਕੀ ਫਾਇਦਾ, ਉਹ ਆਪਦਾ ਚਲਾ ਗਿਆ ਜਿਹੜੀ ਚਲਾਉਣੀ ਸੀ।
ਹੂੰ।
ਉਹ ਕੋਈ ਉੱਥੇ ਨਹੀਂ ਆਇਆ ਸੀ ਵੀ ਪਿਆਰ ਨਾਲ ਕਰੀ ਆਪਾਂ ਗੱਲ ਸੁਣਨੀ ਹੈ, ਉਹ ਤਾਂ ਆਇਆ ਸੀ ਵੀ ਆਹ ਜਿਹੜੇ ਸੁਣਨਗੇ ਇਹਨਾਂ ਦਾ ਕੰਮ ਖਰਾਬ ਹੋ ਜੇ।
ਹੂੰ, ਹੂੰ। ਹੂੰ। ਹੂੰ, ਸਹੀ ਗੱਲ ਹੈ, ਖਰਲ ਪਵਾਉਣ।
ਆਇਆ ਸਿੱਖੀ ਦੇ ਨਾਂ ਤੇ ਆ, ਆਇਆ ਦੋਸਤ ਬਣ ਕੇ ਆ, ਉਹ ਕਰ ਗਿਆ ਖਰਾਬ ਆਪਦਾ।
ਹੂੰ।
ਕਿਉਂ? ਕਿਉਂਕਿ ਬਾਕੀ ਚੁੱਪ ਰਹੇ, ਸਤੱਤਰ ਬੰਦੇ ਚੁੱਪ ਰਹੇ।
ਬਿਲਕੁਲ। ਹੂੰ।
ਤਾਂ ਮੈਂ ਕਹਿੰਦਾ ਵੀ ਗੁਰਬਾਣੀ ਨੂੰ ਲੋਕਾਂ ਤੋਂ ਦੂਰ ਕਰਨ ਵਾਸਤੇ ਵੀ ਆ ਸਤਿਕਾਰ ਕਮੇਟੀ ਵਾਲੇ ਕੀ ਕਰਦੇ ਸੀ?
ਇਹ ਤਾਂ ਇਹੀ ਕੁਛ ਹੈ।
ਠੀਕ ਹੈ, ਹੁਣ ਇਸ ਤੋਂ ਅੱਗੇ ਇਹਦੇ ਚ ਕਹਿੰਦੇ ਸਖਤ ਸਜ਼ਾਵਾਂ ਦੇਣੀਆਂ ਨੇ, ਅਖਬਾਰ ਚ ਆਇਆ ਸੀ, ਤੁਹਾਨੂੰ ਪਤਾ ਹੀ ਹੈ, ਦੇਣੀਆਂ ਨੇ ਨਹੀਂ ਦੇਣੀਆਂ।
ਹੂੰ। ਹੂੰ। ਹਾਂਜੀ।
ਜਿੰਨੀਆਂ ਸਜ਼ਾਵਾਂ ਬੇਅਦਬੀ ਦੇ ਮਾਮਲਿਆਂ ਤੇ ਪਿੱਛੇ ਦਿਨਾਂ ਚ ਦੇਤੀਆਂ, ਉਹੀ ਜਿਹਨਾਂ ਤਾਂ ਕਦੇ ਕਿਸੇ ਨੇ ਦਿੱਤੀਆਂ ਨਹੀਂ।
ਹੂੰ।
ਕਿਸਾਨ ਅੰਦੋਲਨ ਦੇ ਉੱਤੇ ਬੰਦਾ ਅਧਮੋਇਆ ਕਰਕੇ ਟੰਗਤਾ, ਸਿੱਖੀ ਦੇ ਐਨ ਰੰਗ ਲੋਕਾਂ 'ਚ ਦਿਖਾਤਾ ਵੀ ਇਹ ਤਾਂ ਇਹ ਜਿਹੇ ਨੇ ਅਧਮੋਇਆ ਕਰ ਦਿੰਦੇ ਨੇ।
ਸਹੀ ਗੱਲ ਹੈ। ਹੂੰ।
ਸਿੱਖੀ ਝਟਕਾ ਕਰਦੀ ਹੈ, ਸਿੱਖੀ ਕੀਮਾ ਨਹੀਂ ਕਰਦੀ।
ਹੂੰ।
ਔਰ ਉਹ ਵਿਰੋਧੀ ਦਾ ਝਟਕਾ ਕਰਦੀ ਹੈ, ਉਹ ਜਾਬਰ ਦਾ ਝਟਕਾ ਕਰਦੀ ਹੈ, ਉਹ ਮਜ਼ਲੂਮ ਦੇ ਉੱਤੇ ਨਹੀਂ ਤਲਵਾਰ ਚੱਲਦੀ।
ਹੂੰ।
ਸਿੱਖੀ ਦਾ ਖੰਡਾ ਜ਼ੁਲਮ ਦੇ ਖਿਲਾਫ ਹੈ। ਫਿਰ ਦੂਜਾ ਕਪੂਰਥਲੇ 'ਚ ਦੋ ਮਾਰਤੇ, ਇੱਕ ਬੱਚਾ ਤਾਂ ਜਮਾਂ ਹੀ ਮਤਲਬ ਮੈਂਟਲੀ ਦਿਖਦਾ ਸੀ ਸਾਹਮਣੇ ਵੀ ਇਹ ਤਾਂ ਵਿਚਾਰਾ ਜਵਾਕ ਸੀ, ਮੈਂਟਲੀ ਡਿਸਟਰਬ ਸੀ।
ਬਿਲਕੁਲ। ਹੂੰ। ਹੂੰ।
ਦੂਜਾ ਜੇ ਕਹਿੰਦਾ ਜੀ ਇਹ ਬਾਥਰੂਮ 'ਚ ਵੜਿਆ ਹੋਇਆ ਸੀ, ਇਹਨੇ ਬੇਅਦਬੀ ਕਰਨੀ ਸੀ ਬਹਾਨਾ ਲਾ ਕੇ, ਮਾਰੇ ਸਾਰੇ ਨਿਹੰਗਾਂ ਨੇ।
ਹੂੰ। ਹੂੰ।
ਇੱਥੇ ਮੋਰਿੰਡੇ ਵਾਲਾ ਉੱਥੇ ਜਾ ਕੇ ਨਾਨਕ ਸਿੰਘ ਨੇ ਕਹਿੰਦਾ, ਕਹਿੰਦਾ ਜੀ ਇਹ ਤਾਂ ਇਹਨੂੰ ਹਾਰਟ ਅਟੈਕ ਹੋ ਗਿਆ, ਮਾਨਸਾ ਭੇਜਤਾ ਸੀ ਨਾ ਉਹਨੂੰ।
ਹੂੰ। ਹੂੰ।
ਆ ਤੁਹਾਡੇ ਪਟਿਆਲੇ ਗੁਰਦੁਆਰਾ ਵੀ ਸ਼ਰਾਬ ਪੀਂਦੀ ਸੀ ਜੀ ਬੀਬੀ ਬੈਠੀ, ਉਹਦੇ ਬਾਹਰ ਪੌੜੀਆਂ 'ਚ ਬੈਠਾ ਤੇ ਹਮਲਾ ਕਰਤਾ।
ਹੂੰ। ਹੂੰ। ਦੁੱਖ ਨਿਵਾਰਨ। ਹੂੰ।
ਹਾਂ, ਦੁੱਖ ਨਿਵਾਰਨ। ਫਿਰ ਇਸ ਤਰ੍ਹਾਂ ਦਰਬਾਰ ਸਾਹਿਬ 'ਚ ਜਿਹੜਾ ਜੰਗਲਾ ਟੱਪ ਕੇ ਗਿਆ ਸੀ, ਉਹਦਾ ਇਹ ਪਤਾ ਕਰਨ ਦੀ ਬਜਾਏ ਵੀ ਇਹ ਕੌਣ ਹੈ, ਕਿਵੇਂ ਆਇਆ, ਕੀ, ਉਹਦਾ ਕਤਲ ਹੋ ਗਿਆ।
ਹੂੰ। ਹੂੰ।
ਕਿਹਨੇ ਕਰਿਆ, ਕਿਉਂ ਕਰਿਆ, ਕਿਵੇਂ ਕਰਿਆ, ਇਸ 'ਚ ਨਾ ਵੀ ਜਾਈਏ।
ਹੂੰ।
ਇਹ ਕਤਲ ਤਾਂ ਹੋਏ ਨੇ ਨਾ ਸਾਹਮਣੇ, ਫੇਰ ਬੇਅਦਬੀਆਂ ਰੁਕ ਗਈਆਂ।
ਹੂੰ।
ਮੇਰਾ ਸਵਾਲ ਇਹ ਹੈ, ਇਹ ਤਾਂ ਤੁਰਤ ਦਾਨ ਮਹਾਕਲਿਆਣਾਂ ਦੀ ਸਜ਼ਾ ਸੀ, ਬੇਅਦਬੀਆਂ ਤਾਂ ਫਿਰ ਹੋਰ ਜ਼ਿਆਦਾ ਹੋਣ ਲੱਗੀਆਂ, ਕਿਉਂਕਿ ਉਹਨਾਂ ਨੂੰ ਪਤਾ ਲੱਗਿਆ ਵੀ ਆਹ ਗੱਲ ਵਧੀਆ, ਐਂ ਕਰੋ ਜਿਹੜਾ ਬੰਦਾ, ਤੁਹਾਨੂੰ ਮੈਂ ਹੋਰ ਦੱਸ ਦਿੰਦਾ,
ਹੂੰ। ਹੂੰ। ਜੀ।
ਮੈਂ ਜਿਸ ਕਿੱਤੇ ਚ ਮੈਂ ਪਹਿਲਾਂ ਉਹਦੀ ਉਦਾਹਰਨ ਦਿੰਦਾ। ਸਾਡੇ ਕੋਲ ਕਈ ਵੇਰ ਨਾ ਜਿਸ ਕੁੜੀ ਦਾ ਨਵਾਂ ਨਵਾਂ ਵਿਆਹ ਹੋਇਆ ਹੋਵੇ ਜਾਂ ਯੰਗ ਮੁੰਡਾ ਕੁੜੀ ਹੋਵੇ, ਜਿਹਨੂੰ ਗੱਭਰੂ ਤੇ ਮੁਟਿਆਰ ਕਹਿੰਦੇ ਆਪਾਂ, ਉਹਨਾਂ ਨੂੰ ਕਈ ਵਾਰੀ ਹਿਸਟੀਰੀਆ ਹੋ ਜਾਂਦਾ, ਬਿਮਾਰੀ ਹੈ ਇੱਕ ਮਾਨਸਿਕ ਰੋਗ ਹੈ, ਕੁਝ ਉਹਨਾਂ ਲੱਤ ਬਾਂਹ ਖੜ ਜਾਂਦੀ ਹੈ, ਤੁਰਿਆ ਨਹੀਂ ਜਾਂਦਾ,
ਹੂੰ। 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 ਜੀ।
ਇਸ ਤਰ੍ਹਾਂ ਦੀ ਤਕਲੀਫ ਹੁੰਦੀ ਹੈ। ਉਹ ਕਈ ਫਿਰ ਅੱਠ ਦਸ ਬੰਦੇ ਨਾਲ ਲੈ ਕੇ ਆਉਂਦੇ ਨੇ, ਹਰੇਕ ਨੂੰ ਨੌਜਵਾਨ ਬੱਚੇ ਤਾਂ ਪਿਆਰੇ ਹੁੰਦੇ ਹੀ ਨੇ, ਤੇ ਡਾਕਟਰ ਜਿਹੜਾ ਪੈਸੇ ਬਣਾਉਣ ਵਾਲਾ ਉਹਨੂੰ ਸਖਤ ਸਮਝ ਆ ਜਾਂਦੀ ਹੈ ਵੀ ਲੈ ਵੀ ਮੁਰਗੀ ਆ ਗਈ ਸੋਨੇ ਦਾ ਅੰਡਾ ਦੇਣ ਵਾਲੀ।
ਹੂੰ। ਹੂੰ। ਜੀ, ਜੀ।
ਉਹ ਉਹਨਾਂ ਨੂੰ ਪਾ ਕੇ ਅੰਦਰ ਮਾੜਾ ਜਿਹਾ ਅਮੋਨੀਆ ਮਾਨੀਆ ਸੰਘਾਉਂਦਾ ਤੇ ਕਹਿੰਦਾ ਠੀਕ ਆ, ਤਾਂ ਪੈਸੇ ਉਹ ਕਹਿੰਦਾ ਵੀ ਦੇਖੋ ਤੁਸੀਂ ਸਮੇਂ ਤੇ ਆ ਗਏ, ਤੁਸੀਂ ਹੁਣ ਬਚ ਗਏ, ਨਹੀਂ ਇਹਨੇ ਜਾਣਾ ਸੀ।
ਹੂੰ। ਹੂੰ। ਜੀ।
ਸਾਰੇ ਘਬਰਾਏ ਹੁੰਦੇ ਨੇ। ਇੱਕ ਤਰੀਕ। ਸੋ ਜੇ ਉਹਨਾਂ ਨੂੰ ਇਹ ਪਤਾ ਹੋਊਗਾ ਜੀ ਕੋਈ ਨਹੀਂ, ਤੁਸੀਂ ਬਹੁਤਾ ਐਵੇਂ ਸਾਡੇ ਕੋਲ ਨਹੀਂ ਇੰਨੇ ਪੈਸੇ ਪੂਸੇ, ਮਾੜਾ ਮੋਟਾ ਤੁਹਾਤੋਂ ਠੀਕ ਹੁੰਦਾ ਕਰ ਦੋ, ਨਹੀਂ ਮਰਦਾ ਮਰ ਜੇ, ਦੇਖੀ ਜਾਓ, ਕਿਤੇ ਹੋਰ ਲੈ ਜਾਂਗੇ।
ਹੂੰ। ਹੂੰ।
ਫਿਰ ਉਹਦੇ ਪੈਸੇ ਘੱਟ ਲੱਗਣ, ਉਹਨਾਂ ਨੂੰ ਪਤਾ ਲੱਗੇ ਵੀ ਇਹਨੂੰ ਤਾਂ ਕੋਈ ਪਰਵਾਹ ਹੀ ਨਹੀਂ।
ਹੂੰ।
ਜਿੰਨਾ ਤੁਸੀਂ ਕਿਸੇ ਚੀਜ਼ ਤੋਂ ਡਰਦੇ ਹੋ, ਅੱਗੇ ਕਹਿੰਦੇ ਹੁੰਦੇ ਮੂਸਾ ਡ- ਭੱਜਿਆ ਮੌਤ ਤੋਂ, ਅੱਗੇ ਮੌਤ ਖੜੀ।
ਹੂੰ। ਹੂੰ। ਭੱਜਿਆ ਮੌਤ ਅੱਗੇ ਮੌਤ।
ਮੂਸਾ ਭੱਜਿਆ ਮੌਤ ਤੋਂ, ਅੱਗੇ ਮੌਤ ਖੜੀ। ਸੋ ਮੌਤ ਤੋਂ, ਭੈ ਤੋਂ।
ਅੱਗੇ ਮੌਤ ਖੜੀ।
ਸੋ ਜੇ ਤੁਹਾਨੂੰ ਗੁਰਬਾਣੀ ਦਾ ਡਰ ਪਏ, ਗੁਰਬਾਣੀ ਦੀ ਬੇਅਦਬੀ ਨਾ ਹੋ ਜੇ, ਬਸ ਫਿਰ ਫਿਰ ਤਾਂ ਵਧੀਆ ਹੋ ਗਿਆ ਕੰਮ।
ਹੂੰ। ਹੂੰ।
ਜੇ- ਔਰ ਅਗਲੀ ਗੱਲ, ਜਿਹੜਾ ਮਰਜ਼ੀ ਝੂਠਾ ਰੌਲਾ ਪਾ ਦੇ, ਬੇਅਦਬੀ ਕਰਤੀ, ਬੇਅਦਬੀ ਕਰਤੀ, ਬੇਅਦਬੀ ਕਰਤੀ, ਉਹਨੂੰ ਫੜ ਕੇ ਮਾਰ ਦੇ, ਪੱਥਰ ਮਾਰ ਮਾਰ ਕੇ ਮਾਰ ਦੇ।
ਬਿਲਕੁਲ। ਹੂੰ। ਮਾਰ।
ਸੋ ਇਸ ਕਰਕੇ ਇਹ ਗਲਤ ਹੈ। ਇਹ ਜਿਹੜਾ ਕਾਨੂੰਨ ਲਿਆ ਕੇ ਰਹੇ ਨੇ, ਇਹ ਵੀ ਕੋਈ ਉਹਦਾ ਕੋਈ ਮਤਲਬ ਨਹੀਂ।
ਹੂੰ।
ਅਕਾਲੀਆਂ ਨੇ ਕਹਿਤਾ, ਕਹਿੰਦੇ ਜੀ ਇਹ ਤਾਂ ਅਸੀਂ ਲਿਆਂਦਾ ਸੀ, ਉਹਦੇ 'ਚ ਤਰਮੀਮਾਂ ਕਰਕੇ ਲਿਆਇਆ।
ਹੂੰ।
ਵੀ ਜੇ ਤੁਸੀਂ ਲਿਆਂਦਾ ਸੀ, ਤੁਹਾਡੇ ਵਾਲਾ ਜੇ ਪਾਸ ਤਾਂ ਹੋਇਆ ਨਹੀਂ, ਉੱਤੇ ਗਿਆ ਹੋਇਆ, ਤੇ ਜੇ ਲਾਇਆ ਫਿਰ ਕੀ ਹੋ ਗਿਆ?
ਹੂੰ। ਹੂੰ।
ਜੇ ਉਹ 'ਚ ਤਰਮੀਮਾਂ ਕਰਨੀਆਂ ਫਿਰ ਕੀ ਹੋ ਗਿਆ?
ਹੂੰ।
ਤੁਸੀਂ ਤੁਸੀਂ ਵੀ ਵਪਾਰ ਕਰਦੇ ਸੀ, ਇਹ ਵੀ ਇਹ ਹੋਰ ਤਰ੍ਹਾਂ ਦਾ ਵਾ- ਇਹ ਮਤਲਬ ਕਿ ਤੁਹਾਡੇ ਹੁੰਦੇ ਬੇਅਦਬੀਆਂ ਹੋਈਆਂ, ਉਹ ਤਾਂ ਵਿਚਾਰੇ ਇੱਕ ਪਾਸੇ ਬੈਠੇ ਸੀ, ਐਲਾਨ ਕਰਕੇ ਹੋਈਆਂ, ਉਹ ਸੀ ਅਸਲੀ ਬੇਅਦਬੀਆਂ।
ਬਿਲਕੁਲ ਸਿਆਸਤ। ਜੀ, ਜੀ, ਬਿਲਕੁਲ। ਹੂੰ। ਹੂੰ, ਬਿਲਕੁਲ।
ਜਿਹੜੇ ਐਲਾਨ ਕਰਕੇ ਕਹਿੰਦੇ ਅਸੀਂ ਤੁਹਾਡਾ ਗੁਰੂ ਗ੍ਰੰਥ ਸਾਹਿਬ ਚੱਕ ਕੇ ਲੈ ਗਏ, ਲਾ ਲਓ ਜ਼ੋਰ।
ਹੂੰ।
ਇਹ ਹੈ ਬੇਅਦਬੀ ਤਾਂ। ਬੇਅਦਬੀ ਐ ਨਹੀਂ ਹੁੰਦੀ ਵੀ ਬੰਦਾ ਜਾਂਦਾ ਜਾਂਦਾ ਤੁਹਾਡੇ ਵਿੱਚ ਵੱਜਿਆ, ਇਹ ਵੇ- ਇਹ ਵੀ ਤੁਹਾਡੇ ਸੱਟ ਵੱਜੀ, ਐ ਨਹੀਂ ਹੁੰਦੀ।
ਬਿਲਕੁਲ। ਹੂੰ।
ਕਾਨੂੰਨ 'ਚ ਵੀ ਹੈ ਵੀ ਜੇ ਅਚਾਨਕ ਕਿਸੇ ਦੇ ਸੱਟ ਵੱਜੇ ਬਿਨਾਂ ਕਿਸੇ ਉਸਦੇ ਇਰਾਦੇ ਦੇ, ਤਾਂ ਉਹਦੇ ਤੇ ਨਹੀਂ ਵੱਡਾ ਕੇਸ ਬਣਦਾ।
ਹੂੰ। ਹੂੰ।
ਸੋ ਜਿਹੜੇ ਬੰਦਿਆਂ ਨੇ ਤਾਂ ਐਲਾਨ ਕਰਕੇ ਤੁਹਾਡੇ ਰਾਜ 'ਚ ਕਿਹਾ ਵੀ ਅਸੀਂ ਤੁਹਾਡਾ ਗੁਰੂ ਗ੍ਰੰਥ ਸਾਹਿਬ ਤੁਹਾਡਾ ਬਾਪ ਚੱਕ ਕੇ ਲੈ ਗਏ, ਦੇਖਾਂਗੇ ਹੁਣ, ਲਾ ਲਿਓ ਜ਼ੋਰ।
ਹੂੰ। ਹੂੰ, ਸਹੀ ਗੱਲ ਹੈ।
ਫਿਰ ਉਹਨਾਂ ਨੇ ਬੇਅਦਬੀ ਕਰੀ। ਉੱਥੇ ਤਾਂ ਤੁਸੀਂ ਜਿਹੜੇ ਬੇਅਦਬੀ ਨੂੰ ਰੋਕਣ ਵਾਸਤੇ ਬੈਠੇ ਨੇ, ਉਹਨਾਂ ਤੇ ਗੋਲੀ ਚਲਾਤੀ, ਬੈਠੇ ਵੀ ਇੱਕ ਪਾਸੇ ਨੇ।
ਹੂੰ। ਹੂੰ।
ਤੇ ਹੁਣ ਤੁਸੀਂ ਉਹਦੇ ਉੱਤੇ ਮਤਲਬ ਆਪਣਾ ਉਹ ਕਰੀ ਜਾਂਦੇ ਹੋ। ਸੋ ਇਸ ਕਰਕੇ ਸਾਰੀਆਂ ਪਾਰਟੀਆਂ, ਚਾਹੇ ਉਹ ਅਕਾਲੀ ਨੇ, ਚਾਹੇ ਉਹ ਕਾਂਗਰਸ ਹੈ, ਚਾਹੇ ਉਹ ਬੀਜੇਪੀ ਹੈ, ਗੱਲਾਂ ਬੜੀਆਂ ਮਾਰਦੇ ਨੇ।
ਹੂੰ। ਹੂੰ।
ਕਿੰਨੇ ਜਿਹੜੇ ਲੀਡਰ ਨੇ, ਮੈਂ ਬਾਕੀਆਂ ਨੂੰ, ਮੈਂ ਧਾਰਮਿਕ ਨੇ- ਵੈਸੇ ਤਾਂ ਧਾਰਮਿਕ ਨੇਤਾਵਾਂ ਨੂੰ ਵੀ ਇਹੀ ਕਰਨਾ ਚਾਹੀਦਾ, ਸਮਾਜਿਕ ਨੂੰ ਵੀ।
ਹੂੰ।
ਕਿੰਨੇ ਕੁ ਸਿਆਸੀ ਲੀਡਰ ਐਸੇ ਨੇ ਜਿਹੜੇ ਜੇ ਕਿਤੇ ਸਿੱਖਾਂ ਦਾ ਝਗੜਾ ਹੈ, ਉਹਦੇ ਚੋਂ ਕਹਿੰਦੇ ਨਹੀਂ ਯਾਰ ਆਪਾਂ ਇਸ ਪਾਸੇ ਨਾ ਜਾਈਏ, ਆਪਣੀ ਪੱਗ ਦਾ ਸਵਾਲ ਹੈ, ਆਪਣੀ ਪੱਗ ਉੱਚੀ ਤਾਂ ਰਹਿੰਦੀ ਹੈ, ਆਪਾਂ ਨੂੰ ਕਿਤੇ ਐਵੇਂ ਲੋਕ ਇਹੀ ਕਹੀ ਜਾਣਗੇ ਨਹੀਂ ਤਾਂ ਵੀ ਇਹ ਤਾਂ ਕਾਤਲ ਨੇ ਜੀ, ਇਹ ਤਾਂ ਹਰੇਕ ਨੂੰ ਮਾਰ ਦਿੰਦੇ ਨੇ ਜੀ।
ਬਿਲਕੁਲ।
ਜਿਹਨੇ ਤੁਹਾਡੀ ਪੱਗ ਨੀਵੀਂ ਕਰਨੀ ਹੈ, ਉਹ ਤੁਹਾਨੂੰ ਬੁਰਾ ਦਿਖਾਏਗਾ। ਹੁਣ ਉਹ ਤੁਹਾਨੂੰ ਐਂ ਥੋੜ੍ਹਾ ਕਹਿ ਸਕਦਾ ਵੀ ਇਹ ਇਹ- ਇਹਨੂੰ ਪੱਗ ਬੰਨ੍ਹਣੀ ਨਹੀਂ ਆਉਂਦੀ ਜੀ, ਰੰਗ ਰੂਪ ਤਾਂ ਮਤਲਬ ਸਿੱਖਾਂ ਦੇ ਸੋਹਣੇ ਹੈਗੇ ਨੇ, ਪਰਸਨੈਲਿਟੀ ਸੋਹਣੀ ਹੈ, ਤੇ ਉਹ ਇਹੀ ਉਹ ਪੱਗ ਲਾਹੁਣ ਦਾ ਤਰੀਕਾ, ਤੁਹਾਡੇ ਪੱਗ ਸਿਰ ਤੇ ਤਾਂ ਰਹੂਗੀ ਪਰ ਇੱਜ਼ਤ ਦੀ ਪੱਗ ਲਾਹੁਣਗੇ।
ਹੂੰ। ਹੂੰ। ਹੂੰ।
ਫਿੱਟ ਰਿਹਾ ਜੀਵ ਹੈ ਜਿਤ ਖਾਏ ਵਧਾਇਆ ਪੇਟ, ਠੀਕ ਹੈ।
ਜਿਤ ਖਾਏ ਵਧਾਇਆ।
ਫਿਰ ਜੇ ਜੀਵੇ ਪੱਤ ਲੱਥੀ ਜਾਏ ਸਭ ਹਰਾਮ, ਜੇ ਤੱਕ ਪੱਤ ਪੱਤ ਹੈ ਪੱਗ, ਅਸਲ 'ਚ ਸਿੱਖ ਦੀ ਪੱਤ ਹੈ ਪੱਗ।
ਸਭ ਹਰਾਮ। ਹੂੰ।
ਉਹ ਪੱਗ ਜਿਹੜੀ ਹੈ, ਉਹ ਪੱਗ ਲਹਾ ਰਹੇ ਨੇ, ਉਹ ਸੱਚੀ ਮੁੱਚੀ ਦੀ ਆ ਬੰਨੀ ਹੋਈ ਪੱਗ ਨਹੀਂ ਲਹਾ ਰਹੇ।
ਹੂੰ। ਹੂੰ।
ਉਹ ਜਿਹੜੀ ਦੁਨੀਆ 'ਚ ਉੱਚੀ ਹੋਈ ਸੀ ਸਾਡਾ ਦਮਾਲਾ ਵੀ ਸਿੱਖ ਕਮਾਲ ਨੇ ਯਾਰ, ਆਪਦੇ ਦੁਸ਼ਮਣਾਂ ਨੂੰ ਵੀ ਰੋਟੀ ਦਿੰਦੇ ਨੇ।
ਹੂੰ। ਹੂੰ।
ਉਹ ਸਾਡੀ ਇੱਜ਼ਤ ਜਿਹੜੀ ਬਣੀ ਸੀ ਕਿਸਾਨ ਅੰਦੋਲਨ 'ਚ, ਉਹ ਮਿੱਟੀ 'ਚ ਮੇਲਣੀ ਹੈ, ਉਹਦੇ 'ਚ ਇਹ ਵੀ ਹਿੱਸਾ ਬਣ ਰਹੇ ਨੇ।
ਹੂੰ।
ਔਰ ਇਹਦੇ 'ਚ ਜ਼ਿਆਦਾ ਪੁਲਿਸ ਵੀ ਉੱਧਰ ਲੱਗੀ ਰਹਿਣੀ ਹੈ, ਸਮਾਜ 'ਚ ਵੀ ਬੇਚੈਨੀਆਂ ਪੈਦਾ ਹੋਣੀਆਂ ਨੇ।
ਹੂੰ।
ਜੇ ਇਹਨਾਂ ਨੇ ਕੋਈ ਕਾਨੂੰਨ, ਵੈਸੇ ਇੱਕ ਗੱਲ ਮੈਂ ਹੋਰ ਕਹੀ ਫਿਰ ਤੁਹਾਡਾ ਸਵਾਲ ਲੈਣਾ, ਸਾਡੇ ਜਿਹਨੇ ਸਮੱਸਿਆਵਾਂ ਸਮਾਜਿਕ, ਸਿਆਸੀ ਤੇ ਆਰਥਿਕ ਨੇ ਜਾਂ ਰੂਹਾਨੀ ਨੇ, ਉਹਨਾਂ ਨੂੰ ਅਸੀਂ ਤਕਨੀਕ ਤੇ ਕਾਨੂੰਨ ਨਾਲ ਹੱਲ ਕਰਨਾ ਚਾਹੁੰਦੇ ਹਾਂ, ਤੇ ਤਕਨੀਕ ਤੇ ਕਾਨੂੰਨ ਇਹਦਾ ਹੱਲ ਨਹੀਂ ਹੈ, ਇਹਦਾ ਹੱਲ ਸਮਾਜ ਹੈ।
ਹੂੰ। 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 ਹੂੰ।
ਛੋਟੀ ਜਿਹੀ ਇੱਕ ਉਦਾਹਰਨ ਦੇ ਕੇ ਫਿਰ ਤੁਹਾਡਾ ਸਵਾਲ ਲੈਣਾ। ਇੱਥੇ ਹਾਈ ਕੋਰਟ ਦੇ ਵਿੱਚ ਇੱਕ ਡਾਈਵੋਰਸ ਦਾ ਕੇਸ ਸੀ, ਤਲਾਕ ਦਾ।
ਜੀ। ਹੂੰ।
ਉਹਦੇ ਵਿੱਚ ਜੱਜ ਸਾਹਿਬ ਨੇ ਕਲਮ ਮੂੰਹ 'ਚ ਪਾ ਲਈ,
ਹੂੰ।
ਸੋਚੀ ਗਏ ਤੇ ਕਹਿੰਦੇ ਮੁੰਡੇ ਵਾਲਿਆਂ ਦੇ ਵਕੀਲ ਨੂੰ, ਨਾ ਕੁੜੀ ਵਾਲਿਆਂ ਦੇ ਵਕੀਲ ਨੂੰ, ਕਹਿੰਦੇ ਇਹਨਾਂ ਨਾਲ ਕੋਈ ਕਰ ਲਓ। ਉਹ ਵਕੀਲ ਤਿੱਖਾ ਸੀ, ਸੱਚ ਵੀ ਸੀ, ਕਹਿੰਦਾ ਜੀ ਇੱਥੇ ਤੁਹਾਡੇ ਸਾਹਮਣੇ ਸਾਰੀ ਅਦਾਲਤ 'ਚ ਕੁੜੀ ਦੇ ਮਾਂ-ਬਾਪ ਇਹਨਾਂ ਦੇ ਪੈਰੀਂ ਹੱਥ ਲਾਉਣ ਨੂੰ ਤਿਆਰ।
ਹੂੰ। ਹੂੰ। ਹੂੰ।
ਕੀ ਕਹੇ ਜੱਜ ਸਾਹਿਬ? ਉਹ ਚੁੱਪ ਨੇ ਦੂਜੀ ਧਿਰ। ਉਸ ਤੋਂ ਬਾਅਦ ਜੱਜ ਸਾਹਿਬ ਨੇ ਜੋ ਕਿਹਾ, ਮੈਂ ਤਾਂ ਕਹਿਣਾ, ਹਾਈ ਕੋਰਟ ਦੇ ਜੱਜ ਸਾਹਿਬ ਨੇ, ਇਹ ਚਾਲੀ ਸਾਲ ਪੁਰਾਣੀ ਗੱਲ ਹੈ, ਪੰਤਾਲੀ ਸਾਲ, ਐ ਪੈਨ ਮੂੰਹ 'ਚ ਹੈ, ਕਹਿੰਦੇ ਅਸਲ 'ਚ ਇਹ ਸਮਾਜ ਦਾ ਮਾਮਲਾ ਹੈ, ਅਸੀਂ ਅਦਾਲਤਾਂ ਕੀ ਕਰ ਸਕਦੇ ਹਾਂ, ਅਸੀਂ ਖਰਚਾ ਦਵਾ ਦਾਂਗੇ, ਅਸੀਂ ਤਲਾਕ ਕਰਾ ਦਾਂਗੇ, ਪਰ ਘਰ ਤਾਂ ਨਹੀਂ ਨਾ ਵਸਾ ਸਕਦੇ ਅਸੀਂ, ਘਰ ਤਾਂ ਸਮਾਜ ਹੀ ਵਸਾਉਂਦਾ।
ਹੂੰ। ਹੂੰ। ਜੀ। ਹੂੰ। ਬਿਲਕੁਲ ਨਹੀਂ।
ਉਹ ਜਿਹੜਾ ਸੀ ਮੈਨੂੰ ਇੰਨਾ ਕਾਟ ਕਰਿਆ ਡਾਕਟਰ ਗਜਿੰਦਰਨਾਥ ਜ- ਜੈਨ ਹੁੰਦੇ ਜੱਜ ਸਾਹਿਬ, ਵੀ ਗੱਲ ਤਾਂ ਸੱਚੀ ਹੈ, ਜਿਹੜਾ ਕੰਮ ਸਮਾਜ ਦਾ ਉਹ ਅਦਾਲਤ ਕਰ ਰਹੀ ਹੈ।
ਹੂੰ। ਹੂੰ।
ਹੁਣ ਜਿਹੜੀਆਂ ਬੇਅਦਬੀਆਂ ਆਦਮੀਆਂ ਦਾ ਮਾਮਲਾ ਹੈ ਨਾ, ਭਾਈ ਭਾਈਚਾਰਾ ਰੱਖੀਦਾ ਹੈ, ਹਰ ਇੱਕ ਧਰਮ ਗ੍ਰੰਥ ਪਿਆਰਾ ਹੈ।
ਹੂੰ।
ਮੈਂ ਤਾਂ ਆਪਦੇ ਬਚਪਨ ਚ ਸੁਖਵਿੰਦਰ, ਮੈਂ ਤੁਹਾਨੂੰ ਤਾਂ ਕਹਿਣਾ, ਸਾਡੇ ਘਰ ਚ ਹਰ ਵੀਰਵਾਰ ਨੂੰ ਰਾਤ ਨੂੰ ਚਿਰਾਗੀ ਲੱਗਦੀ ਸੀ,
ਹੂੰ। ਹੂੰ। ਹੂੰ।
ਜੁਮਾ ਰਾਤ ਕਹਿੰਦੇ ਨੇ ਮੁਸਲਮਾਨਾਂ ਨੂੰ।
ਜੀ।
ਹਰ ਮੰਗਲਵਾਰ ਨੂੰ ਹਨੂਮਾਨ ਦਾ ਪ੍ਰਸ਼ਾਦ ਵੰਡਿਆ ਜਾਂਦਾ ਸੀ। ਮੇਰਾ ਇੱਕ ਭਰਾ ਸੀ, ਉਹ ਤਾਂ ਪੰਜ ਕਿਲੋ ਪਤਾਸੇ, ਪੰਜ ਸੇਰ, ਉਦੋਂ ਸੇਰ ਹੁੰਦੇ, ਪੰਜ ਸੇਰ ਪਤਾਸੇ ਵੰਡਿਆ ਕਰੇ।
ਹੂੰ।
ਅੱਛਾ, ਗੁਰਦੁਆਰੇ ਸਾਰੇ ਅਸੀਂ ਜਾਂਦੇ ਸੀ,
ਹੂੰ। ਹੂੰ।
ਕੋਈ ਰੋਜ਼ ਹਨੂਮਾਨ ਚਾਲੀਸਾ ਦਾ ਪਾਠ ਕਰ ਰਿਹਾ ਹੈ, ਕੋਈ ਓਮ ਜੈ ਜਗਦੀਸ਼ ਹਰੇ ਕਰ ਰਿਹਾ, ਕੋਈ ਕੁਛ ਕਰ ਰਿਹਾ। ਮੇਰੇ ਪਿਤਾ ਜੀ ਗੁਰੂ ਗ੍ਰੰਥ ਸਾਹਿਬ ਸ਼ਲੋਕ ਹੀ ਗਾਈ ਜਾਂਦੇ, ਔਰ ਐਂ ਅਨਪੜ੍ਹ ਸੀਗੇ, ਹਾਲਾਂਕਿ ਉਹਨਾਂ ਨੂੰ ਜ਼ਬਾਨੀ ਯਾਦ ਸੀਗੇ। ਉਹ ਗਾਉਣੇ, ਉਹ ਸਵੇਰੇ ਸਵੇਰੇ ਐਂ ਲੱਗਣਾ ਵੀ ਜਿਵੇਂ ਬਹੁਤ ਹੀ ਕੰਨਾਂ 'ਚ ਐਂ ਪੈ ਰਿਹਾ, ਅੰਮ੍ਰਿਤ ਪੈ ਰਿਹਾ, ਉਹ ਲੈ ਬੜੀ ਉਹਨਾਂ 'ਚ।
ਹੂੰ।
ਸੋ ਇਸ ਕਰਕੇ ਅਸੀਂ ਤਾਂ ਕਦੇ ਦੇਖੇ ਹੀ ਨਹੀਂ ਸੀ ਵੀ ਇਹ ਇਹੋ ਜਿਹੀ ਬੇਅਦਬੀ ਹੋ ਵੀ ਸਕਦੀ ਹੈ ਜਾਂ ਕੋਈ ਕਰ ਵੀ ਸਕਦਾ।
ਹੂੰ। ਬਿਲਕੁਲ। ਹੂੰ, ਬਿਲਕੁਲ।
ਔਰ ਸਾਰੇ ਧਰਮਾਂ ਦਾ ਕਿੰਨੇ ਸਿੱਖ ਸੀ ਜਿਹੜੇ ਇੱਥੇ ਆ ਨੈਣਾ ਦੇਵੀ ਹੈ ਨਾ ਜਿਹੜੀ ਅਨੰਦਪੁਰ ਸਾਹਿਬ ਦੇ ਲਾਗੇ, ਨੈਣਾ ਦੇਵੀ ਆਉਂਦੇ ਸੀ ਸਾਡੇ ਪਿੰਡੋਂ ਸਾਈਕਲਾਂ ਤੇ।
ਹੂੰ। ਹਾਂਜੀ।
ਕੋਈ ਤਾਂ ਕਦੇ ਦੇਖਿਆ ਨਹੀਂ ਸੀ ਵੀ ਇਹੋ ਜਿਹੇ ਜਾਂਦੇ।
ਹੂੰ।
ਸੋ ਇਹ ਜਿਹੜਾ ਅਸੀਂ ਹੁਣ ਪੈਦਾ ਕਰਤਾ ਨਾ ਅਸੀਂ, ਕਿਉਂਕਿ ਸਿਆਸਤ ਨੇ ਧਰਮ ਨੂੰ ਬਦਲਣਾ ਸ਼ੁਰੂ ਅ, ਵਰਤਣਾ ਸ਼ੁਰੂ ਕਰਤਾ, ਫਿਰ ਉਹ ਕਾਨੂੰਨ ਲੈ ਕੇ ਆਉਂਦੀ ਹੈ ਸਿਆਸਤ, ਉਸ ਆਪਦੀ ਸਿਆਸਤ ਵਾਸਤੇ।
ਹੂੰ। ਹੂੰ।
ਇਹ ਕਾਨੂੰਨ ਸਿਆਸਤ ਵਾਸਤੇ ਹੈ, ਧਰਮ ਵਾਸਤੇ ਨਹੀਂ, ਇਹ ਬੇਅਦਬੀ ਰੋਕਣ ਵਾਸਤੇ ਨਹੀਂ।
ਹੂੰ। ਹੂੰ।
ਪਰ ਜੇ ਇਹਨੇ ਲਿਆਉਣਾ ਵੀ ਹੈ, ਹੁਣ ਵੀ ਕਿੱਥੇ ਹੰਕਾਰ ਕਿੱਦਾਂ?
ਹੂੰ, ਹੂੰ।
ਅਸੀਂ ਲੋਕਾਂ ਨੂੰ ਪੁੱਛਾਂਗੇ, ਤੁਸੀਂ ਕੌਣ ਹੋ ਪੁੱਛਣ ਵਾਲੇ? ਤੁਸੀਂ ਸਾਂਝੀ ਵਿਧਾਨ ਸਭਾ ਦੀ ਕਮੇਟੀ ਕਿਉਂ ਨਹੀਂ ਬਣਾ ਦਿੰਦੇ?
ਹੂੰ।
ਖਰੜਾ ਪਬਲਿਕ 'ਚ ਪਾ ਦਿਓ, ਨੈੱਟ 'ਤੇ ਪਾ ਦਿਓ ਵੀ ਅਸੀਂ ਖਰੜਾ ਬਣਾਇਆ, ਵਕੀਲ, ਡਾਕਟਰ, ਧਾਰਮਿਕ ਨੇਤਾ, ਸਿਆਸੀ ਨੇਤਾ, ਲੋਕਾਂ ਦੇ ਨੇਤਾ, ਜਿਹੜੇ ਮਰਜ਼ੀ ਇਹ 'ਚ ਆਪਦੀ ਆਪਦੀ ਰਾਏ ਦਿਓ, ਠੀਕ ਹੈ। ਇੱਕ ਵਿਧਾਨ ਸਭਾ ਦੀ ਕਮੇਟੀ ਬਣਾ ਦਿਓ ਵੀ ਇਸ ਕਮੇਟੀ ਨੂੰ ਭੇਜੀ ਜਾਓ ਆਪਣੀ ਰਾਏ, ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਸ਼ਾਮਲ ਕਰ ਲਓ, ਉਹ ਜਿਹੜਾ ਫੈਸਲਾ ਕਰ ਲਓ ਕਰ ਲਓ, ਕਿਉਂਕਿ ਤੁਹਾਨੂੰ ਫਿਰ ਪਰਿਭਾਸ਼ਾ ਪਤਾ ਲੱਗ ਜੂ। ਤੁਸੀਂ ਬੇਅਦਬੀ, ਜਿਵੇਂ ਮੈਂ ਪਹਿਲਾਂ ਕਿਹਾ, ਕਿਹੜੀ ਚੀਜ਼ ਨੂੰ ਬੇਅਦਬੀ ਕਹੋਗੇ? ਇਹ ਮੇ- ਇਹ ਸਵਾਲ ਪੈਦਾ ਹੋਣਾ ਕਿ ਜੇ ਅਖਬਾਰ 'ਚ, ਤੁਸੀਂ ਰੋਜ਼ ਅਖਬਾਰ ਦੇਖਦੇ ਹੋ ਪੰਜਾਬੀ ਦੇ, ਜੇ ਅਖਬਾਰ 'ਚ ਫਰੀਦ, ਬਾਬੇ ਫਰੀਦ ਦਾ, ਗੁਰੂ ਨਾਨਕ ਦੇਵ ਜੀ ਦਾ ਕੋਈ ਸ਼ਬਦ ਛਪਿਆ ਹੋਇਆ ਹੈ, ਕੋਈ ਸ਼ਲੋਕ ਛਪਿਆ ਹੋਇਆ ਹੈ, ਕੀ ਉਹ ਅਖਬਾਰ ਤੁਸੀਂ ਬੰਦ ਕਰੋਗੇ ਵੀ ਭਾਈ ਇਹ ਚਾਹ ਦੀ ਦੁਕਾਨ ਤੇ ਨਹੀਂ ਹੋ ਸਕਦਾ, ਇਹਦੇ ਉੱਤੇ ਕੱਪ ਨਹੀਂ ਰੱਖਿਆ ਜਾ ਸਕਦਾ, ਇਹ ਥੱਲੇ ਨਹੀਂ ਗਿਰ ਸਕਦਾ, ਇਹ ਰੱਦੀ 'ਚ ਨਹੀਂ ਵੇਚਿਆ ਜਾ ਸਕਦਾ?
ਹੂੰ, ਹੂੰ। ਹਾਂਜੀ। ਹੂੰ। ਹੂੰ।
ਫਿਰ ਤੁਸੀਂ ਇਹੀ ਕਹੋਗੇ ਵੀ ਗੁਰਬਾਣੀ ਲਿਖੀ ਨਾ ਜਾਵੇ ਉਹਦੇ 'ਚ, ਠੀਕ ਹੈ। ਔਰ ਉਹ ਮੈਂ ਕਾਹਨੂੰ ਲਿਖਣੀ ਹੈ, ਏਦਾਂ ਹੀ ਕਿਤਾਬਾਂ 'ਚ ਲਿਖਣੀ ਬੰਦ ਕਰੋਗੇ।
ਬਿਲ ਹੂੰ।
ਇਹਦਾ ਮਤਲਬ ਇਹ ਹੈ ਵੀ ਜਿਹੜੇ ਖੂਹ 'ਚ ਠੰਡਾ ਮਿੱਠਾ ਪਾਣੀ ਲੋਕਾਂ ਨੇ ਆ ਕੇ ਸ਼ਾਮਲ ਹੋਣਾ ਸੀ, ਉਸ ਠੰਡੇ ਮਿੱਠੇ ਪਾਣੀ ਦੇ ਵਿੱਚ, ਉਹ ਤੁਸੀਂ ਕਰਤਾ ਬੰਦ, ਉਹ ਤਾਂ ਪਾਣੀ ਪਿਆ ਪਿਆ ਸੜਨਾ ਸ਼ੁਰੂ ਹੋ ਜਾਏਗਾ।
ਹੂੰ। ਹੂੰ। ਹੂੰ, ਹੂੰ।
ਸਿੱਖੀ ਦੇ ਵਿੱਚ ਜਿਹੜਾ ਲੋਕਾਂ ਨੇ ਪੜ੍ਹ ਕੇ ਸਮਝ ਕੇ ਵੀ ਆ ਜਿਹੜੇ ਚ ਕਮਾਲ ਹੈ, ਉਹ ਜਿਹੜਾ ਜੇ ਉਹ ਨਹੀਂ ਵੀ ਸਿੱਖ ਬਣਦਾ, ਉਹਦੇ ਮਨ 'ਚ ਉਹਨਾਂ ਪ੍ਰਤੀ ਪ੍ਰੇਮ, ਸ਼ਰਧਾ, ਭਾਵਨਾ ਪੈਦਾ ਹੋਣੀ ਸੀ ਵੀ ਯਾਰ ਇਹ ਗੱਲ ਤਾਂ ਕਮਾਲ ਹੈ, ਉਹ ਤੁਸੀਂ ਖਤਮ ਕਰ ਰਹੇ ਹੋ।
ਹੂੰ। ਹੂੰ।
ਇਹ ਸਿੱਖੀ ਦੇ ਹੱਕ 'ਚ ਨਹੀਂ।
ਹੂੰ।